ਠੰਡ ਇੰਨੀ ਜ਼ਿਆਦਾ ਤੇ ਬੰਦਾ ਸੜਕ ਤੇ ਨੰਗਾ ਪਿਆ, ਤੇ ਸਾਨੂੰ ਵੀ ਐਂ ਲੱਗਿਆ ਕਿਤੇ ਠੰਡ 'ਚ ਹੀ ਨਾ ਮਰ ਜਾਵੇ। ਭਰਾ ਵਾਂ ਤੂੰ ਮੇਰਾ, ਡਰਨਾ ਨਹੀਂਗਾ ਸਾਤੋਂ। ਭਰਾਵਾਂ ਤੋਂ ਵੀ ਡਰ ਲੱਗਦਾ ਕਿਤੇ? ਅੱਜ ਸਵੇਰ ਦੇ ਨੇ ਖਾਧੀ ਨਹੀਂ ਰੋਟੀ? ਅੱਜ ਜਾਨਵਰਾਂ ਨੂੰ ਏਸੀ ਲਾ ਲਾ ਰੱਖਿਆ ਲੋਕਾਂ ਨੇ, ਪਰ ਇਨਸਾਨ ਦਾ ਬੱਚਾ ਸੜਕਾਂ ਤੇ ਘੁੰਮਦਾ ਕੋਈ ਦਿਖਦਾ ਨਹੀਂ ਕਿਸੇ ਨੂੰ। ਹੈਂ? ਖੜ ਜਾ, ਬੈਠ ਤਾਂ ਸਹੀ। ਉਹ ਗੱਲ ਤਾਂ ਸੁਣ ਲਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਅਸੀਂ ਆਏ ਹਾਂ ਜੀ ਜਗਰਾਉਂ। ਜਗਰਾਉਂ ਇੱਧਰ ਕਚਹਿਰੀਆਂ ਜੀ, ਬੱਸ ਸਟੈਂਡ ਆ, ਇੱਧਰਲੇ ਪਾਸੇ ਰੇਲਵੇ ਲਾਈਨਾਂ ਆ ਗਈਆਂ, ਲਿੰਕ ਰੋਡ ਆ ਗਿਆ। ਤੇ ਅਸੀਂ, ਸਤਿ ਸ਼੍ਰੀ ਅਕਾਲ ਵੀਰ ਜੀ, ਅਸੀਂ ਖੜੇ ਆ ਜੀ ਪੁਲ ਚੜ੍ਹਦੇ ਸਾਰ ਹੀ, ਪੁਲ ਚੜ੍ਹਨ ਤੋਂ ਪਹਿਲਾਂ ਹੀ। ਇੱਥੇ ਇੱਕ ਵਕਤ ਦਾ ਮਾਰਿਆ ਹੋਇਆ ਵੀਰ ਆ ਜਿਹੜਾ ਬਹੁਤ ਸਾਲਾਂ ਤੋਂ, ਬਹੁਤ ਸਾਲਾਂ ਤੋਂ ਇਦਾਂ ਹੀ ਨਰਕ ਕੱਟ ਰਿਹਾ। ਸਾਨੂੰ ਬਹੁਤ ਵਾਰੀ ਇਹਦੇ ਬਾਰੇ 'ਚ ਫੋਨ ਆਉਂਦੇ ਆ, ਸੁਨੇਹੇ ਆਉਂਦੇ ਆ, ਕਹਿੰਦੇ ਬਿਨ ਭਾਗਾਂ ਸੇਵਾ ਵੀ ਨਹੀਂ ਮਿਲਦੀ। ਸਾਡੇ ਭਾਗਾਂ 'ਚ ਵੀਰ ਦੀ ਸੇਵਾ ਹੈ ਨਹੀਂ ਸੀ ਲਿਖੀ ਹੁਣ ਤੱਕਰ। ਅੱਜ ਅਸੀਂ ਆਏ ਆ, ਸਾਡੀ ਟੀਮ ਦਾ ਮੈਂਬਰ ਆ ਰਵਿੰਦਰ, ਇਹਨੇ ਵੀ ਸਾਡੇ ਨਾਲ ਵੀਡੀਓ ਸਾਂਝੀ ਕੀਤੀ ਕੱਲ੍ਹ ਹੀ ਦੁਬਾਰਾ। ਪਹਿਲਾਂ ਪਿਛਲੇ ਸਾਲ ਵੀ ਕਈ ਵੀਡੀਓ ਆਈਆਂ, ਹਰਜਿੰਦਰ ਸਿੰਘ ਆ ਵੀਰ ਕੋਠੇ ਰਾਲਾ ਤੋਂ, ਉਹਨੇ ਵੀ ਭੇਜੀਆਂ। ਹੋਰ ਵੀ ਜਗਰਾਉਂ ਤੋਂ ਸਾਡੇ ਟੀਮ ਮੈਂਬਰਾਂ ਨੇ ਕਾਫੀ, ਮੰਨੂ ਵਾਜਪੇਈ ਹੁਣੀ ਆ, ਉਹਨਾਂ ਨੇ ਵੀ ਭੇਜੀਆਂ। ਤੇ ਪਰ ਅੱਜ ਇਹ ਸੇਵਾ ਮਹਾਰਾਜ ਨੇ ਸਾਡੇ ਹੱਥੋਂ ਲੈਣੀ ਸੀ ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਉਹ ਗੱਲ ਤਾਂ ਸੁਣ।
ਗੱਲ ਸੁਣ। ਆ ਤਾਂ ਫਿਰ।
ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਨੇ? ਕੀ ਨਾਂ ਤੇਰਾ? ਰੋਟੀ ਖਾਣੀ ਆ? ਰੋਟੀ ਖਵਾ ਦਿੰਦੇ ਆ ਵੀਰੇ। ਪੈਸੇ ਦੇ ਦਾਂ? ਪੈਸੇ ਦੇਣਾ।
ਮੌਕੇ ਦੀ।
ਉਹ ਕਾਲੀ ਕਿਵੇਂ ਆ ਯਾਰ? ਤੂੰ ਐਵੇਂ ਭੱਜਿਆ ਭੱਜਿਆ ਫਿਰਦਾ ਮੂਹਰੇ ਮੂਹਰੇ, ਮੈਂ ਤੇਰੀ ਮਦਦ ਲਈ ਆਇਆ ਵਾਂ। ਲੈ ਫੜ ਪੈਸੇ, ਲੈ ਫੜ, ਹੋਰ ਦੱਸ, ਲੈ ਫੜ। ਰੋਟੀ ਖਾ, ਚਾਹੇ ਜੋ ਮਰਜ਼ੀ ਖਾ ਯਾਰ, ਆਪਾਂ ਤਾਂ ਭਰਾ ਵਾਂ। ਤੂੰ ਮੈਨੂੰ ਜਾਣਦਾ? ਪਹਿਲਾਂ ਮੈਨੂੰ ਦੱਸ, ਜਾਣਦਾ ਨਾ ਮੈਨੂੰ? ਖੜਾ ਹੋ ਉੱਠ ਕੇ।
हाँ, चाह बना दी।
ਆਪਾਂ ਕਿੰਨੇ ਪੁਰਾਣੇ ਆੜੀ ਆ?
ਹੱਥ ਚਾਹ ਬਣਾ ਰੱਖੀ।
ਆਪਾਂ ਕਿੰਨੇ ਪੁਰਾਣੇ ਆੜੀ ਆ, ਪਹਿਲਾਂ ਦੱਸ।
ਚਾਹ ਲੈ ਰੱਖੀ।
ਪਹਿਲਾਂ ਆੜੀ ਦੱਸ, ਆਪਾਂ ਕਿੰਨੇ ਪੁਰਾਣੇ ਆ?
ਚਾਹ ਲੈ ਰੱਖੀ।
ਤੂੰ ਯਾਰ ਆੜੀ ਭੁੱਲ ਗਿਆ ਮੈਨੂੰ ਤੂੰ?
ਚਾਹ ਦੇ ਦੇ।
ਕਾਲੀ, ਤੇਰਾ ਨਾਂ ਕੀ ਆ ਪੂਰਾ?
ਚਾਹ ਲੈ ਲੈ।
ਚਾਹ ਲਿਆ ਕੇ ਦੇ ਵੀ ਕਾਲੀ ਨੂੰ।
ਚਾਹ ਲੈ।
ਬਾਈ ਬਿਸਕੁਟ ਦੇਈਂ ਦੋ ਚਾਰ ਖਾਣ ਨੂੰ ਕਾਲੀ ਨੂੰ ਵੀਰੇ। ਹੋਰ ਸੁਣਾ ਕਾਲੀ, ਤੇਰਾ ਨਾਂ ਕੀ ਹੈ ਪੂਰਾ?
ਕਾਲਾ।
ਹੈਂ?
ਕਾਲਾ।
ਕਾਲਾ ਹੀ ਹੈ ਪੂਰਾ ਨਾਂ?
ਰੋਟੀ ਲੈ ਦੇ।
ਤੇਰੇ ਡੈਡੀ ਦਾ ਕੀ ਨਾਮ ਆ?
ਸਰਜੀਤ ਸਿੰਘ।
ਸਰਜੀਤ ਸਿੰਘ। ਪਿੰਡ ਕਿਹੜਾ ਤੇਰਾ ਕਾਲੇ?
ਨਾਰਾਇਣਗੜ੍ਹ।
ਹੈਂ?
ਉਹ ਨਾਰਾਇਣਗੜ੍ਹ ਰੋਟੀ ਦੇ ਦੇ।
ਕਿਹੜਾ ਪਿੰਡ ਹੈ?
ਨਾਰਾਇਣਗੜ੍ਹ।
ਨਰਾਇਣਗੜ੍ਹ। ਇਹ ਨਰਾਇਣਗੜ੍ਹ ਸੋਹੀਆਂ ਕਿੱਥੇ ਆ ਇਹ?
ਹਲੇ ਪਟਿਆਲੇ ਚ।
ਪਟਿਆਲੇ 'ਚ ਪੈਂਦਾ ਨਰਾਇਣਗੜ੍ਹ। ਉੱਥੋਂ ਦਾ ਤੂੰ?
ਹੂੰ।
ਇੱਥੇ ਕਿਵੇਂ ਆਇਆ ਤੂੰ ਜਗਰਾਉਂ 'ਚ?
ਜੇ ਦਰਾ ਰੋਟੀ।
ਹੈਂ?
ਰੋਟੀ ਖਾਣੀ ਦਰਾ।
ਰੋਟੀ ਖਾਣੀ? ਡਰਿਆ ਕਾਹਤੋਂ ਤੂੰ?
ਹਾਂ, ਦਰਾ।
ਲੈ, ਡਰਦਾ ਕਾਹਤੋਂ ਭਰਾ?
ਹੱਥ ਪੈਣੇ ਬੈਠੇ।
ਭਰਾ ਵਾਂ ਤੂੰ ਮੇਰਾ, ਡਰਨਾ ਨਹੀਂਗਾ ਸਾਤੋਂ। ਭਰਾਵਾਂ ਤੋਂ ਵੀ ਡਰ ਲੱਗਦਾ ਕਿਤੇ?
ਨਾ ਰੋਟੀ ਦੇ ਲੈ।
ਰੱਖ ਲੈ, ਤੇਰੇ ਹੀ ਆ।
ਲੈ। ਉਹ ਚਾਹ ਦੇ।
ਆ ਲੈ ਬਿਸਕੁਟ ਖਾ, ਆ ਕੰਬਲ ਰੱਖ ਦੇ ਤੇ ਕੋਈ ਨਾ ਹੋਰ ਲੈ ਲਾਂਗੇ। ਆ ਚੱਕ ਪੈਸੇ ਪਾ ਜੇਬ 'ਚ, ਲੋੜ ਦਾ ਤੂੰ ਥੱਲੇ ਸਿੱਟੀ ਆ ਨਾ, ਉਹ ਚੱਕ ਪੈਰਾਂ 'ਚ ਇੱਕ ਥੱਲੇ ਉੱਡ ਗਿਆ, ਉਹ ਚੱਕ ਪੈਸੇ ਉਹਦੇ ਪਏ।
ਚਾਹ ਦੇ। ਮੈਂ ਹੱਥ ਤੋਂ
ਆ ਕੀ ਭਰੀ ਫਿਰਦਾ ਜੇਬ 'ਚ?
ਰੋਟੀ।
ਹੈਂ?
ਰੋਟੀ।
ਲੈ।
ਮੱਕੀ ਦੇ ਦੋ, ਚਾਹ ਦਾ। ਮੱਕੀ ਲੈ, ਮੱਕੀ ਲੈ।
ਅੱਜ ਸਵੇਰ ਦੇ ਨੇ ਖਾਧੀ ਨੀ ਰੋਟੀ?
ਨਾ, ਬਸ ਮੈਂ ਨਹੀਂ ਖਾਇਆ। ਵਾਹ।
ਤੇ ਕਿੰਨੇ ਭੈਣ ਭਰਾ ਤੁਸੀਂ?
ਤਿੰਨ।
ਤਿੰਨ। ਕੀ ਨਾਮ ਆ?
ਕਾਲਾ।
ਨਹੀਂ, ਭਰਾ ਦਾ ਤੇਰੇ ਦਾ ਵੱਡੇ ਦਾ?
ਚਾਹ ਲੈ ਲਓ।
ਹੈਂ?
ਚਾਹ।
ਨਹੀਂ, ਵੱਡੇ ਦਾ।
ਚਾਹ।
ਕਾਲਾ ਦਾ ਤੇਰਾ ਨਾਮ ਆ, ਦੂਜੇ ਦਾ?
ਜੱਗਾ।
ਹੈਂ?
ਜੱਗਾ। ਚਾਹ।
ਗੱਗਾ। ਭੈਣ ਤੇਰੀ?
ਉਹ।
ਭੈਣ ਹੈਗੀ ਤੇਰੀ? ਤੇਰੇ ਬਾਪ ਦਾ ਕੀ ਨਾਮ ਆ?
ਹੈ।
ਸਰਜੀਤ ਸਿੰਘ।
ਹੈ।
ਪਿੰਡ ਕਿਹੜਾ ਤੇਰਾ?
ਨਾ।
ਨਰਾਇਣਗੜ੍ਹ। ਜ਼ਿਲ੍ਹਾ ਕਿਹੜਾ? ਜ਼ਿਲ੍ਹਾ ਪਟਿਆਲਾ।
ਪਟਿਆਲਾ।
ਤੇ ਕੰਮ ਕੀ ਕਰਦਾ ਸੀ ਕਾਲੇ ਤੂੰ?
ਪੱਥਰ ਦਾ ਕਰਦੇ।
ਹੈਂ?
ਪੱਥਰ ਮੰਡੀ ਚ ਲੱਗਾ।
ਮੰਡੀ 'ਚ ਲੱਗਿਆ ਸੀ ਪੱਲੇਦਾਰੀ?
ਮੰਡੀ। 400 ਰੁਪਏ ਦੇ।
ਤੇ ਇੱਥੇ ਫਿਰ ਜਗਰਾਉਂ ਕਿਵੇਂ ਆ ਗਿਆ ਤੂੰ ਪਟਿਆਲੇ ਤੋਂ?
400 ਰੁਪਏ ਦੇ। ਆ ਰੋਟੀ ਲੈ ਲਈ।
ਚੱਲ ਫੜ, ਚੱਲ ਫੜ, ਲੈ ਲਾ।
ਰੋਟੀ।
ਕਾਲੇ, ਪਹਿਲਾਂ ਤਾਂ ਮੈਨੂੰ ਇਹ ਦੱਸ, ਪੜ੍ਹਿਆ ਕਿੰਨਾ ਤੂੰ?
ਚੌਥੀ ਪੜ੍ਹਿਆ।
ਚੌਥੀ ਪੜ੍ਹਿਆ। ਕਿਹੜੇ ਸਕੂਲ 'ਚ ਪੜ੍ਹਿਆ ਸੀ?
ਹੈ ਕਾਲੇ, ਕਿੱਥੇ ਪੜ੍ਹਿਆ ਸੀ?
ਹਾਂ, ਚਾਹ।
ਪੜ੍ਹਿਆ ਕਿੱਥੇ ਸੀ?
ਹਾਂ, ਚਾਹ ਦੇ।
ਚਾਹ ਵੀ ਪਿਲਾ ਦਿੰਦੇ। ਪੜ੍ਹਿਆ ਕਿੱਥੇ ਸੀ?
ਹਾਂ ਹਾਂ।
ਕਿਹਾ ਤਾਂ ਗਿਆ ਬਈ
ਹੈਂ ਕਾਲੇ, ਪੜ੍ਹਿਆ ਕਿੱਥੇ ਸੀ ਤੂੰ? ਬਾਈ, ਇਹਨੂੰ ਕਿੰਨੇ ਕੁ ਸਾਲ ਹੋ ਗਏ ਇੱਥੇ ਜਗਰਾਉਂ ਚ?
4-5 ਸਾਲ ਹੋ ਗਏ ਬਈ।
ਉਹ ਫੜ ਭਾਈ ਯਾਰ, ਕਿਹੜਾ ਛੋੜੂਗੇ।
4-5 ਸਾਲ ਹੋ ਗਏ ਐਂ ਫਿਰਦਾ ਹੈ।
ਹਾਂ। ਹਾਂ, 3-4 ਸਾਲ ਲਗਾਤਾਰ ਮੈਨੂੰ ਉਹਦੇ ਕਦੇ ਉੱਥੇ ਹੁੰਦਾ ਆਪਣੇ ਜਾਂ ਉੱਥੇ ਆਪਣੇ ਜਿੱਥੇ ਕੂੜਾ ਪਿਆ ਉੱਥੇ ਬੈਠਾ ਹੁੰਦਾ।
ਅੱਛਾ।
ਚਾਹ ਦੇ।
ਬਾਈ, ਇਹਨੂੰ ਕਿੰਨੇ ਕੁ ਸਾਲਾਂ ਤੋਂ ਦੇਖਦੇ ਹੋ ਤੁਸੀਂ ਇੱਥੇ? ਨਹੀਂ, ਕਿੰਨਾ ਕੁ ਟਾਈਮ ਹੋ ਗਿਆ ਉਹ? 5 ਸਾਲ ਹੋ ਗਏ ਹੋਣੇ ਆ? 2 ਸਾਲ। 2 ਸਾਲ ਪਹਿਲਾਂ ਜਦੋਂ ਆਇਆ ਸੀ, ਆਹੀ ਹਾਲਤ ਸੀ ਇਹਦੀ? ਏਦਾਂ ਹੀ ਸੀ। ਨੰਗਾ ਵੀ ਫਿਰਦਾ ਹੁੰਦਾ, ਕਈ ਵਾਰੀ ਕੱਪੜੇ ਵੀ ਲਾਹ ਦਿੰਦਾ, ਫੇਰ ਲਾਹ ਦਿੰਦਾ।
ਉਧਰ ਬੂਟ ਦਿੱਤੇ, ਉਹ ਵੀ ਸੜਤੇ ਨੇ ਬਈ, ਕਿੱਥੋਂ ਦੀ।
ਕੀ ਲੈਣਾ?
ਚਾਹ ਦੇ ਦੇ।
ਚਾਹ ਪੀਣੀ? ਚਾਹ ਮੰਗਾ ਦਿੰਦਾ ਕੋਈ ਆ। ਤੂੰ ਪੈਸੇ ਰੱਖ ਲੈ, ਚਾਹ ਮੈਂ ਮੰਗਾ ਦਿੰਦਾ ਤੈਨੂੰ ਕੋਈ।
ਉਧਰ ਬੂਟ ਪਵਾਏ ਸੀ ਤੇ ਉਹ ਹੁਣ ਫੇਰ ਨੰਗੇ ਪੈਰੀ ਆ।
ਹਾਂ
ਲੋਅਰ ਦਿੱਤੀ ਸੀ ਇੱਕ ਇਹਨੂੰ, ਉਹ ਵੀ ਬਸ ਲਾ ਦਿੰਦਾ।
ਹਾਂ, ਦੇਖੋ,
ਦੇਖੋ ਜੀ, ਮੈंने ਤਾਂ
ਅੱਜ ਜਾਨਵਰਾਂ ਨੂੰ ਏਸੀ ਲਾ ਲਾ ਰੱਖਿਆ ਲੋਕਾਂ ਨੇ, ਪਰ ਇਨਸਾਨ ਦਾ ਬੱਚਾ ਸੜਕਾਂ ਤੇ ਘੁੰਮਦਾ ਕੋਈ ਦਿਖਦਾ ਨਹੀਂ ਕਿਸੇ ਨੂੰ। ਆਹ ਜਗਰਾਉਂ ਸ਼ਹਿਰ ਦੇ ਵਿੱਚ ਵੀਰ ਦੱਸਦੇ ਆ ਵੀ ਕੋਈ 5 ਸਾਲ ਕਹਿ ਰਿਹਾ, ਕੋਈ 2 ਸਾਲ ਕਹਿ ਰਿਹਾ। ਜਿੰਨੀ ਕਿ ਸਾਨੂੰ ਸਮਝ ਆ, ਪਿਛਲੇ 4 ਸਾਲਾਂ ਤੋਂ ਤਾਂ ਸਾਨੂੰ ਇਹਦੀਆਂ ਵੀਰ ਦੀਆਂ ਫੋਟੋ ਤੇ ਵੀਡੀਓ ਆ ਰਹੀਆਂ ਵਾ। ਪਰ ਸਾਡੇ ਕੋਲੇ, ਜਿਵੇਂ ਤੁਸੀਂ ਦੇਖਦੇ ਹੋ supneya da ghar ਵਿੱਚ ਜਿਹੜੇ ਬਹੁਤ ਕ੍ਰਿਟੀਕਲ ਕੇਸ ਹੁੰਦੇ ਆ, ਜਿਹੜਾ ਕੋਈ ਚੱਲ ਫਿਰ ਨਹੀਂ ਸਕਦਾ, ਅਪਾਹਜ ਆ, ਕੋਈ ਬਲਾਈਂਡ ਆ ਜਾਂ ਕਿਸੇ ਦੇ ਜ਼ਖਮ ਹੋਏ ਆ, ਅਸੀਂ ਉਦਾਂ ਦੇ ਮੈਂਬਰਾਂ ਨੂੰ ਲੈ ਕੇ ਜਾਂਦੇ ਆ। ਜਿਹੜੇ ਇਸ ਤਰ੍ਹਾਂ ਦੇ ਕੇਸ ਸਾਨੂੰ ਲੋਕ ਵੀਡੀਓ ਫੋਟੋ ਭੇਜਦੇ ਆ, ਉਹਨਾਂ ਨੂੰ ਅਸੀਂ ਡਿਲੇ ਕਰ ਲੈਂਦੇ ਆ ਵੀ ਚਲੋ ਕੋਈ ਨਾ, ਵੀ ਇਹ ਵੀ ਠੀਕ ਆ, ਤੁਰਿਆ ਫਿਰਦਾ, ਰੋਟੀ ਪਾਣੀ ਖਾਈ ਜਾਂਦਾ, ਪਹਿਲਾਂ ਜਿਹੜੇ ਬਾਹਲੇ ਜ਼ਰੂਰਤਮੰਦ ਆ ਉਹਨਾਂ ਦੀ ਸੇਵਾ ਕਰੀਏ। ਤਾਂ ਇਦਾਂ ਹੀ ਕਰਦੇ ਆ, ਹਰ ਸਾਲ ਸਾਨੂੰ ਵੀਰ ਬਾਰੇ ਕੋਈ ਨਾ ਕੋਈ ਫੋਟੋ ਵੀਡੀਓ ਭੇਜਦਾ ਰਹਿੰਦਾ।
ਪੈਸੇ ਮੁੜੇ।
ਪਰ ਜਿਹੜੀ ਵੀਡੀਓ ਅਸੀਂ ਵਿੱਚ ਅਟੈਚ ਕੀਤੀ ਆ, ਇਹ ਪਰਸੋਂ ਦੀ ਵੀਡੀਓ ਆ, ਇਹ ਰਵਿੰਦਰ ਨੇ ਬਣਾ ਕੇ ਭੇਜੀ ਸੀ, ਜਿਹਦੇ ਵਿੱਚ ਨੰਗਾ ਪਿਆ ਸੀ ਜਮਾ, ਥੱਲੇ ਦੇ ਕੁਛ ਨਹੀਂ ਸੀ ਪਾਇਆ ਹੋਇਆ। ਠੰਡ ਇੰਨੀ ਜ਼ਿਆਦਾ ਤੇ ਬੰਦਾ ਸੜਕ ਤੇ ਨੰਗਾ ਪਿਆ, ਤੇ ਸਾਨੂੰ ਵੀ ਐਂ ਲੱਗਿਆ ਕਿ ਠੰਡ 'ਚ ਹੀ ਨਾ ਮਰ ਜਾਵੇ। ਰਵਿੰਦਰ ਨਾਲ ਵੀ ਗੱਲ ਹੋਈ। ਅੱਜ ਅਸੀਂ ਇੱਥੇ ਜਗਰਾਉਂ ਪਹੁੰਚੇ ਆ ਇਹ ਵੀਰ ਕਾਲਾ ਸਿੰਘ ਨੂੰ ਲੈਣ ਵਾਸਤੇ। ਤੇ ਅੱਜ ਵੀ ਇੱਥੇ ਦੇ ਆਸ-ਪਾਸ ਦੇ ਵੀਰ ਦੱਸਦੇ ਆ ਵੀ ਇਹ ਅਕਸਰ ਇਦਾਂ ਹੀ ਰਹਿੰਦਾ ਨੰਗੇ ਪੈਰ। ਜੇ ਇਹਨੂੰ ਕੋਈ ਕੱਪੜੇ ਪਵਾ ਵੀ ਦਿੰਦਾ, ਕੋਈ ਵਧੀਆ ਬੂਟ ਪਵਾ ਦਿੰਦਾ ਤਾਂ ਲਾਹ ਕੇ ਸੁੱਟ ਦਿੰਦਾ ਇਹ।
ਬਸ ਇਹ ਮਸਤ ਮੌਲਾ ਬੰਦਾ, ਇਦਾਂ ਹੀ ਜੀਵਨ ਚੱਲਦਾ ਇਹਦਾ।
ਇਹ ਕੱਲ ਲੱਡੂ ਖਾਈ ਜਾਂਦਾ ਸੀ, ਕੁੱਤਾ ਆ ਕੇ ਫੜ ਕੇ ਲੈ ਗਿਆ ਇੱਥੋਂ ਤੇ ਇਹਨੇ ਉਹਨੂੰ ਫੜਾਤਾ, ਉਹ ਖਾਣ ਲੱਗ ਗਿਆ, ਇਹ ਬੈਠਾ ਝੱਕੀ ਗਿਆ ਉਹਦੇ ਕੋਲ।
ਵਾਹ ਜੀ।
ਹਾਂ, ਚਾਹ ਲੈ ਲਓ।
ਲੈ ਕੱਲ ਉੱਥੇ
ਇਹ ਉਹ ਇਨਸਾਨ ਨੇ ਜਿਹੜੇ ਆਪਣੇ ਜ਼ਿੰਦਗੀ ਦੇ ਅਸਲੀ ਮਨੋਰਥ ਨੂੰ ਵੀ
25 ਰੁਪਏ ਦੀ ਚਾਹ ਦੇ ਦਿਓ।
ਉਹ ਤੋਂ ਵੀ ਬੇਸਮਝ ਹੋਏ ਬੈਠੇ ਨੇ, ਆਪਣਿਆਂ ਤੋਂ ਵੀ ਦੂਰ ਹੋਏ ਬੈਠੇ ਨੇ। ਨਾ ਤਾਂ ਮਾਂ ਬਾਪ, ਨਾ ਭੈਣ ਭਰਾ, ਨਾ ਕੋਈ ਚਾਚਾ ਤਾਇਆ, ਮਾਮਾ ਭੂਆ ਮਾਸੀ, ਕੋਈ ਨਹੀਂ।
ਮੈਂ ਸਾਰਾ ਕੀ ਕਰੂ?
ਨਰਾਇਣਗੜ੍ਹ ਦਾ ਦੱਸਦਾ ਆਪਣੇ ਆਪ ਨੂੰ ਵੀਰ, ਕਹਿੰਦਾ ਮੇਰਾ ਪਿੰਡ ਨਰਾਇਣਗੜ੍ਹ ਆ, ਪਟਿਆਲਾ ਜ਼ਿਲ੍ਹਾ ਵਾ, ਕਾਲਾ ਸਿੰਘ ਮੇਰਾ ਨਾਂ, ਸਰਜੀਤ ਸਿੰਘ ਮੇਰੇ ਬਾਪ ਦਾ ਨਾਂ, ਪਰ ਅੱਜ ਤੱਕ ਕਿਸੇ ਨੇ ਸ਼ਾਇਦ ਪੁੱਛਿਆ ਹੀ ਨਹੀਂ ਹੋਣਾ ਕਦੇ।
ਮੈਂ ਕੁਛ
ਤੇ ਜੇ ਤੁਹਾਡੇ ਆਸ-ਪਾਸ ਇਦਾਂ ਦੇ ਮੈਂਬਰ ਹੁੰਦੇ ਆ, ਜੇ ਤੁਸੀਂ ਉਪਰਾਲਾ ਕਰੋ, ਕੱਲਾ ਸਾਨੂੰ ਦੱਸਣਾ ਜਾਂ ਸਾਨੂੰ ਵੀਡੀਓ ਪਾਉਣ ਦੀ ਗੱਲ ਨਹੀਂ, ਤੁਸੀਂ ਆਪਣੇ ਲੈਵਲ ਤੇ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਉਹਨਾਂ ਦੀ ਵੀ ਇਹ ਬੰਦਾ ਘੁੰਮਦਾ ਜੀ ਸਾਡੇ ਸ਼ਹਿਰ ਦੇ ਵਿੱਚ, ਜੇ ਇਹਨੂੰ ਕੋਈ ਪਹਿਚਾਣਦਾ ਤਾਂ ਦੱਸੋ, ਸ਼ਾਇਦ ਉਹਦਾ ਕੋਈ ਆਪਣਾ ਹੀ ਲੱਭ ਜਾਵੇ।
ਮੈਂ ਚਾਹ ਦੇ।
ਸ਼ਾਇਦ ਕਾਲੇ ਦੇ ਘਰ ਦੇ ਵੀ ਇਹਨੂੰ ਲੱਭਦੇ ਫਿਰਦੇ ਹੋਣ ਤੇ ਉਹਨਾਂ ਨੂੰ ਪਤਾ ਹੀ ਨਾ ਹੋਵੇ ਵੀ ਕਾਲਾ ਹੈ ਕਿੱਥੇ ਆ। ਤੇ ਅੱਜ ਇਹ ਤੁਹਾਡੀ ਸ਼ੇਅਰ ਕੀਤੀ ਵੀਡੀਓ ਹੋ ਸਕਦਾ ਕਾਲੇ ਦੇ ਮਾਂ-ਬਾਪ ਤੱਕਰ, ਭੈਣ ਭਰਾਵਾਂ ਤੱਕਰ ਪਹੁੰਚੇ ਤੇ ਕਾਲਾ ਆਪਣੇ ਘਰ ਪਹੁੰਚ ਜਾਵੇ।
ਹਾਂ, ਚਾਹ ਪੀ ਲਓ।
ਤੇ ਇਸ ਤਰ੍ਹਾਂ ਆਪਣਾ ਫਰਜ਼ ਤੁਸੀਂ ਵੀ ਸਾਰੇ ਜ਼ਰੂਰ ਨਿਭਾਇਆ ਕਰੋ।
ਹਾਂ, ਚਾਹ ਲਿਆ ਲਓ।
ਤੇ ਅੱਜ ਸ਼ੁਕਰਗੁਜ਼ਾਰ ਆ ਉਹਨਾਂ ਵੀਰਾਂ ਦੇ, ਸਾਡੇ ਮੰਨੂ ਬਾਜਵੇ ਹੋਣੀ ਆ, ਵੀਰ ਹੋਣੀ ਸਾਰੇ ਸਾਡੇ ਜਗਰਾਉਂ ਤੋਂ ਟੀਮ ਮੈਂਬਰ ਨੇ, ਰਵਿੰਦਰ ਹੋਣੀ ਆ,
ਹਾਂ, ਚੁੱਕੇ ਲੈ ਲਓ। ਚਾਹ ਪਾਸ ਹੋ ਗਈ।
ਇਹਨਾਂ ਸਾਰੇ ਵੀਰਾਂ ਦੇ ਬਹੁਤ ਧੰਨਵਾਦੀ ਆ ਜਿਨ੍ਹਾਂ ਦੇ ਉਪਰਾਲੇ ਸਦਕਾ ਅੱਜ ਅਸੀਂ ਇਸ ਵੀਰ ਦੀ ਸੇਵਾ ਦਾ ਸਾਨੂੰ ਮੌਕਾ ਮਿਲਿਆ ਤੇ ਅਸੀਂ ਵੀਰ ਨੂੰ ਆਪਣੇ ਨਾਲ supneya da ghar ਲੈ ਕੇ ਜਾ ਰਹੇ। ਅਸੀਂ ਚੱਲੇ ਨਰਾਇਣਗੜ੍ਹ। ਨਰਾਇਣਗੜ੍ਹ ਜਾਣਾ?
ਹਾਂ।
ਚੱਲਣਾ ਮੇਰੇ ਨਾਲ? ਤੈਨੂੰ ਘਰੇ ਛੱਡ ਦਾਂਗੇ ਤੇਰੇ। ਚੱਲਣਾ?
ਮੈਂ ਇਹਨੇ ਚਾਹ ਲੈ।
ਸਰਜੀਤ ਕੇ ਘਰੇ ਛੱਡ ਦਾਂਗੇ ਤੈਨੂੰ। ਸਰਜੀਤ ਕੌਣ ਆ?
ਛੇ ਛੇ ਦਾ ਹਾਂ,
ਪਾਪਾ ਤੇਰਾ?
ਆਹੀ ਆਹੀ ਆਹੀ।
ਉਹਨੂੰ ਲਿਖ ਕੇ ਦੱਸ।
ਤੇ ਜਿਹੜੀ ਤੇਰੀ ਮਾਂ ਵਾ ਤੇਰੀ, ਉਹਦਾ ਕੀ ਨਾਮ ਮਾਂ ਦਾ, ਤੇਰੀ ਮੰਮੀ ਦਾ?
ਮੰਦਰ ਥੋੜਾ।
ਮਹਿੰਦਰ ਕੌਰ ਦਾ ਮੁੰਡਾ ਤੂੰ?
ਹਾਂ, ਚਾਹ।
ਤੇਰੇ ਨਾਨਕੇ ਕਿੱਥੇ ਆ?
ਚਾਹ ਦੇ ਦੇ।
ਨਾਨਕੇ ਕਿੱਥੇ ਤੇਰੇ?
ਚਾਹ ਘਰ ਬੈਠਾ ਤੂੰ। ਹਾਂ, ਚਾਹ ਲਾ ਦੇ।
ਨਾਨਕੇ ਕਿਹੜੇ ਪਿੰਡ ਆ ਤੇਰੇ?
ਬਸ ਕੋ ਚਾਹ ਦੇ।
ਨਾਨਕੇ ਕਿਹੜੇ ਪਿੰਡ ਆ ਕਾਲੇ?
ਫੜੋ।
ਹੈਂ?
ਚਾਹ ਦੇ।
ਖੜ ਜਾ, ਬੈਠ ਤਾਂ ਸਹੀ, ਉਹ ਗੱਲ ਤਾਂ ਸੁਣ ਲਾ।
ਚਾਹ ਤਾਂ ਪੀ ਲਈ ਆ ਪਹਿਲਾਂ, ਚਾਹ ਤਾਂ ਸੁਣ ਲਾ।
ਚਾਹ ਦੇ ਦੇ।
ਨਾਨਕੇ ਕਿਹੜੇ ਪਿੰਡ ਆ ਤੇਰੇ?
ਮੇਰਾ ਉਹ ਫੱਗਣ ਮਾਜਰੇ ਦੇ, ਫੱਗਣ ਮਾਜਰੇ ਦੇ।
ਹੈਂ? ਫੱਗਣ ਮਾਜਰੇ?
ਹਾਂ।
ਕਿੰਨਾਂ ਦੇ ਘਰੇ? ਤੇਰੇ ਮਾਮੇ ਦਾ ਕੀ ਨਾਂ?
ਉਹ ਲਾਲ।
ਹੈਂ?
ਲਾਲ।
ਕੀ?
ਲਾਲ ਵੱਧ ਨਾ ਡਰੇ।
ਲਾਲ ਸਿੰਘ। ਕੀ ਹੋਇਆ ਉਹਨੂੰ?
ਸਾਈਨ ਕਰਿਓ ਜੀ।
ਹੈਂ?
ਸਾਈਨ ਕਰੋ, ਚਾਹ ਲੈ ਲਈ ਤੂੰ। ਹਾਂ ਹਾਂ।
ਸਾਈਨ ਕਰੇ ਹੋਏ ਆ? ਤੇ ਤੇਰੇ ਨਾਨੇ ਦਾ ਕੀ ਨਾਂ? ਨਾਨੇ ਦਾ?
ਹੋਇਆ ਲਾਲ ਨਾ ਹੋਈ ਨੰਦ ਸਿੰਘ, ਨੰਦ ਉਹ ਨੰਦ ਲਾਲ।
ਨੰਦ ਲਾਲ, ਠੀਕ ਆ। ਤੇ ਦਾਦਾ ਜੀ ਦਾ ਕੀ ਨਾਂ ਤੇਰੇ ਦਾਦਾ ਜੀ ਦਾ? ਕਾਲਿਆ, ਤੇਰੇ ਦਾਦੇ ਦਾ ਕੀ ਨਾਂ?
ਹੋਇਆ ਪਤਾ ਨਹੀਂ ਕਿਹਦਾ।
ਹੈ?
ਪਤਾ ਨਹੀਂ।
ਨਾ ਨਾ।
ਜਗਦੇਵ।
ਜਗਦੇਵ ਸਿੰਘ।
ਹਾਂ।
ਪਿੰਡ ਕਿਹੜਾ ਦਾਦੇ ਦਾ ਤੇਰੇ ਦਾ?
ਨਰਾਇਣਗੜ੍ਹ।
ਨਰਾਇਣਗੜ੍ਹ ਪਿੰਡ ਆ?
ਹਾਂ, ਚਾਹ।
ਨਰਾਇਣਗੜ੍ਹ ਕਿੱਥੇ ਪੈਂਦਾ ਇਹ ਪਿੰਡ?
ਪਟਿਆਲੇ ਚ।
ਪਟਿਆਲੇ ਜ਼ਿਲ੍ਹੇ 'ਚ ਪੈਂਦਾ।
ਜਿਹੜੇ ਉਹ ਦੋ ਦੋ ਡਰਾ ਰੱਖੇ ਨੇ।
ਹੈਂ?
ਦੋ ਦੋ ਡਰਾ ਰੱਖੇ ਮੁੰਡਾ ਇਹਨੇ ਉਹ ਲੈ ਲਈ ਤੀ ਚਾਹ।
ਚਾਹ ਪੀਣੀ ਆ ਤੈਨੂੰ? ਤੂੰ ਘਰੋਂ ਕਾਹਤੋਂ ਆ ਗਿਆ ਇੱਥੇ? ਇੱਥੇ ਕੀ ਕਰਦਾ ਤੂੰ ਜਗਰਾਉਂ? ਹੈਂ ਕਾਲੇ?
ਹਾਂ, ਪੈਸੇ ਥੋੜ੍ਹੇ।
ਕੀ ਕਾਲਿਆ, ਚੱਲੀਏ ਨਰਾਇਣਗੜ੍ਹ ਚੱਲੀਏ?
ਮੈਂ ਚਾਹ ਦੇ ਦੋ।
ਚਾਹ ਉੱਥੇ ਪੀਵਾਂਗੇ ਚੱਲ ਕੇ ਸਰਜੀਤ ਸਿੰਘ ਕੇ ਘਰੇ।
ਰੋਟੀ ਬੈਠੇ ਤੇ।
ਜਗਦੇਵ ਸਿੰਘ ਕੌਣ ਆ?
ਹਾਂ, ਰੋਟੀ।
ਜਗਦੇਵ ਕੌਣ ਆ?
ਜਗਦੇਵ ਦਾ ਹੋਆ ਉਹ ਰੋਟੀ।
ਨਹੀਂ, ਜਗਦੇਵ ਕੀ ਲੱਗਦਾ ਤੇਰਾ? ਬੜੀ
ਗੱਲ ਸੁਣ ਕਾਲੇ, ਬਈ ਉਹ ਆਉਂਦਾ ਮੁੰਡਾ ਜਿਹੜਾ ਜਾਣਦਾ ਨਾ ਇਹਨੂੰ।
ਫੜ ਲਾ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਭੈਣੇ? ਉਹ ਕਾਲਿਆ, ਕੀ ਹੋ ਗਿਆ ਯਾਰ? ਸਤਿ ਸ਼੍ਰੀ ਅਕਾਲ ਬਾਈ, ਖਾਲਸਾ।
ਪਤਾ ਲੱਗ ਗਿਆ।
ਉਹ ਕਾਲਿਆ, ਕੀ ਹਾਲ ਨੇ ਵੀਰੇ? ਠੀਕ ਆ?
ਵਧੀਆ।
ਸਿਹਤਾਂ ਠੀਕ ਆ? ਹਾਂ, ਮੈਂ ਪਛਾਣ ਲਿਆ ਤੈਨੂੰ।
ਬਾਈ ਹੋਰ।
ਕਿਵੇਂ ਛੋਟੇ ਵੀਰੇ?
ਵਧੀਆ ਵੀਰੇ, ਵਧੀਆ, ਬਹੁਤ ਵਧੀਆ ਕੰਮ ਆ ਤੁਹਾਡਾ ਯਾਰ।
ਮਹਾਰਾਜ ਦੀ ਕਿਰਪਾ।
ਬਹੁਤ ਵਧੀਆ।
ਚਾਹ ਦੇ ਦੋ।
ਬਾਈ ਵੀਡੀਓ।
ਇਹਦੀ ਹੋਈ ਆ।
ਹਾਂਜੀ।
ਆ ਮੈਂ ਸਾਡੇ ਕੋਲ 2023 ਦੀ ਵੀਡੀਓ ਆ ਜਿਹੜੀ ਮੈਂ ਦਿਖਾਉਂਦਾ ਸੀ। 2023 ਚ ਵੀ ਤੇ ਡੇਢ ਦਾੜੀ ਸੀ। ਕਾਲਿਆ, ਉਹ ਕਾਲਿਆ।
ਹਾਂ, ਅੰਦਾ।
ਓਏ ਯਾਰ, ਕੀ ਕਰੀ ਜਾਂਦਾ ਤੂੰ? ਉਹ ਤੂੰ ਜਗਦੇਵ ਦਾ ਪੋਤਾ?
ਹਾਂ, ਚਾਹ ਦੇ ਦੋ।
ਉਹ ਤੂੰ ਜਗਦੇਵ ਦਾ ਪੋਤਾ?
ਚਾਹ ਦੇ ਦੋ।
ਤੇਰੇ ਦਾਦੇ ਦਾ ਕੀ ਨਾਂ?
ਲੈ ਪਹਿਲਾਂ ਤੇਰਾ ਕਰਦੇ ਸੀ।
ਤੇਰੇ ਦਾਦੇ ਦਾ ਕੀ ਨਾਂ
ਉਹ ਜਗਦੇਵ।
ਹੈ?
ਜਗਦੇਵ।
ਤੂੰ ਜਗਦੇਵ ਦਾ ਪੋਤਾ?
ਹਾਂ।
ਓ ਬਾ ਤੇਰੇ।
ਲੈ ਚਾਹ ਲੈ ਲੋ।
ਤੇ ਨਾਨਕੇ ਤੇਰੇ ਕਿੱਥੇ ਆ?
ਉੱਥੇ ਬਜ਼ੁਰਗ।
ਹੈਂ?
ਬਜ਼ੁਰਗ, ਚਾਹ ਦੇ ਦੇ।
ਨਾਨਕੇ ਕਿੱਥੇ ਦੱਸ ਪਹਿਲਾਂ।
ਇਹਨੇ ਹੋਰ
ਨਾਨਕੇ ਕਿਹੜੇ ਪਿੰਡ ਆ?
ਬਜ਼ੁਰਗ ਦੇ।
ਹੈ?
ਬਜ਼ੁਰਗ ਦੇ।
ਕਿੱਥੇ?
ਬਿਸਕੁਟ ਲਿਆ।
ਬਿਸਕੁਟ ਵੀ ਲਿਆਣੇ, ਪਹਿਲਾਂ ਨਾਨਕੇ ਦੱਸ ਕਿੱਥੇ ਤੇਰੇ?
ਬਜ਼ੁਰਗ ਆ।
ਕਿਹੜੇ ਪਿੰਡ?
ਬਜ਼ੁਰਗ।
ਹੈ?
ਬਜ਼ੁਰਗ।
ਹੁਣ ਚੱਲੀਏ ਕਾਲੇ ਫਿਰ ਆਪਾਂ। ਆਹ ਲੈ ਫੜ, ਪੈਸੇ ਲੈ ਲੈ।
ਡਰਦਾ ਕਾਤੇ ਓਏ?
ਚਾਹ ਲਿਆ ਦੇ।
ਡਰਿਆ ਕਾਹਤੋਂ ਗਿਆ ਤੂੰ?
ਡਰਿਆ
ਨਹੀਂ, ਡਰ ਕਾਹਤੋਂ ਗਿਆ ਤੂੰ?
ਅਸੀਂ ਤੇਰੇ ਨਾਲ ਆ।
ਡਰ ਕਾਹਤੋਂ ਗਿਆ ਤੂੰ? ਸਾਰੇ ਤੇਰੇ ਭਰਾ ਮਾਂ ਸੀ।
ਡਰਦਾ ਕਾਹਤੇ?
ਅਸੀਂ ਤੇਰਾ ਕੋਈ ਮਾੜਾ ਕਰਨ ਨਹੀਂ ਆਏ। ਸਾਡੇ ਕੋਲੇ ਨਾ 400-500 ਬੰਦਾ ਇਦਾਂ ਦਾ ਰਹਿੰਦਾ ਤੇਰੇ ਵਰਗੇ ਭਰਾ। ਅਸੀਂ ਉਹਨਾਂ ਨੂੰ ਨਵਾਉਣੇ ਆ, ਧਵਾਉਣੇ ਆ, ਵਧੀਆ ਰੋਟੀ ਖਵਾਉਣੇ ਆ। ਜੇ ਉਹਨਾਂ ਦਾ ਘਰ ਲੱਭ ਜੇ, ਫਿਰ ਉਹਨਾਂ ਨੂੰ ਘਰੇ ਪਹੁੰਚਾ ਦਿੰਦੇ ਆ, ਨਹੀਂ ਤਾਂ ਸਾਡੇ ਕੋਲੇ ਰਹੀ ਜਾਂਦੇ ਆ। ਤੂੰ ਸਾਡੇ ਕੋਲ ਰਹੀ ਚੱਲੀ ਤੇ ਸੇਵਾ ਕਰਾਈ ਚੱਲੀ। ਇੱਥੇ ਸੜਕ ਤੇ ਕਾਹਤੋਂ ਪਿਆ ਤੂੰ? ਹੈਂ ਬਾਈ?
ਸੌਦਾ ਦੇ ਦੀ।
ਹਾਂ, ਸੌਦਾ ਦੇ ਦਾਂਗੇ ਤੈਨੂੰ, ਜਿਹੜਾ ਸੌਦਾ ਚਾਹੀਦਾ ਮਿਲ ਜੂ।
ਅੱਜ ਅਸੀਂ ਇਹੀ ਲਿਖਿਆ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਇਹਦੇ ਵਿੱਚ ਅਸੀਂ ਲਿਖਦੇ ਹਾਂ, ਮਨੁੱਖਤਾ ਦੀ ਸੇਵਾ ਪਰਿਵਾਰ ਜਗਰਾਉਂ ਸਰਕਾਰੀ ਸਕੂਲ ਦੇ ਨੇੜੇ ਗਾਲੋ ਕੰਪਲੈਕਸ ਵਿੱਚ ਪੁੱਜੀ ਹੈ। ਸਾਡੀ ਟੀਮ ਨੂੰ ਰਵਿੰਦਰਜੀਤ ਨੇ ਦੱਸਿਆ ਕਿ ਇੱਥੇ ਵੀਰ ਇੱਕ ਕਾਲਾ ਸਿੰਘ ਕਈ ਸਾਲਾਂ ਤੋਂ ਜਗਰਾਉਂ ਸ਼ਹਿਰ ਵਿੱਚ ਲਵਾਰਸ ਹਾਲਤ ਵਿੱਚ ਘੁੰਮਦਾ ਹੈ, ਜਿਹੜਾ ਕਿ ਦਿਮਾਗੀ ਪਰੇਸ਼ਾਨ ਹੈ। ਲਗਭਗ 3-4 ਸਾਲ ਤੋਂ ਸੜਕਾਂ ਉੱਪਰ ਹੀ ਰਹਿੰਦਾ ਹੈ। ਤੇ ਇਹ ਵੀਰ ਕਾਲਾ ਸਿੰਘ ਸਨ ਆਫ ਸਰਜੀਤ ਸਿੰਘ, ਪਿੰਡ ਨਰਾਇਣਗੜ੍ਹ, ਜ਼ਿਲ੍ਹਾ ਪਟਿਆਲਾ ਦੱਸਦਾ ਹੈ। ਵੀਰ ਦੀ ਚੰਗੀ ਸੇਵਾ ਸੰਭਾਲ ਲਈ ਅਸੀਂ ਉਹਨੂੰ ਆਪਣੇ ਨਾਲ ਲੈ ਕੇ ਚੱਲੇ ਹਾਂ। ਸਾਡੀ ਟੀਮ ਇਹਨਾਂ ਦੀ ਚੱਲ ਅਤੇ ਚੱਲ ਜਾਇਦਾਦ ਤੇ ਕਦੇ ਵੀ ਕੋਈ ਆਪਣਾ ਹੱਕ ਨਹੀਂ ਜਤਾਏਗੀ। ਅਸੀਂ ਸਿਰਫ ਸੇਵਾ ਵਾਸਤੇ ਲੈ ਕੇ ਜਾਂਦੇ ਹਾਂ ਬੰਦਿਆਂ ਨੂੰ। ਤੈਨੂੰ ਵੀ ਵੀਰੇ ਕਾਲੇ ਅਸੀਂ ਸੇਵਾ ਵਾਸਤੇ ਲੈ ਕੇ ਚੱਲੇ ਹਾਂ।
ਅਸੀਂ ਸਾਈਨ ਕੀਤੇ ਆ ਕਾਲੇ।
ਆ ਸਾਰੇ ਵੀਰਾਂ ਨੇ ਸਾਈਨ ਕਰਤੇ ਆ, ਸਾਰਿਆਂ ਨੇ ਨੰਬਰ ਪਾਤੇ ਆਪਣੇ।
ਤੈਨੂੰ ਕਾਲੇ ਦਵਾਈ ਦਵਾਉਣੀ, ਹੋਰ ਕੁਝ ਨਹੀਂ ਕਰਨਾ।
ਤੈਨੂੰ ਦਵਾਈ ਮਿਲੂਗੀ, ਆਹ ਵੇਲੇ ਕੀ ਹਾਲ ਆ ਵੀਰੇ, ਕਿੱਡੇ ਕਿੱਡੇ ਨਹੁੰ ਵਧੇ ਪਏ ਆ।
ਪਾਣੀ ਪਿਲਾਣਾ ਸਾਰਾ।
ਤੂੰ ਥੋੜਾ ਠੀਕ ਹੋ ਕੇ ਫਿਰ ਆ ਜਾਈਂ ਇੱਥੇ ਦੁਬਾਰਾ ਜਗਰਾਉਂ 'ਚ ਹੀ ਆ ਜਾਈਂ। ਆ ਕੇ ਪੱਲੇਦਾਰੀ ਦਾ ਕੰਮ ਕਰਨ ਲੱਗ ਜੀਂ, ਮੰਡੀ ਸੀਜ਼ਨ ਲਾਈਂ। ਤੂੰ ਨਹੀਂ ਚਾਹੁੰਦਾ ਵੀ ਇਹ ਕੰਮ ਕਰੇ?
ਸੀਜ਼ਨ ਦੇ ਪੈਸੇ।
ਆ ਵੀਰੇ ਜਿਹੜੇ ਨਹੀਂ ਕੀਤੇ ਸਾਈਨ ਕਰਾ ਦਿਓ ਸਾਰਿਆਂ ਦੇ।
ਨੰਬਰ ਲਿਖ ਦੀ ਇੱਧਰ।
ਬਾਈ ਪੈਸੇ ਨਹੀਂ ਲੈਂਦੇ ਆਪਾਂ। ਨਹੀਂ ਪੈਸੇ ਨਹੀਂ, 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 ਨਹੀਂ।
ਸੇਠਾਂ ਨੂੰ ਫੜਾ, ਚਾਹ ਲਿਆ ਦੇ।
ਚੱਲੀਏ ਆਪਾਂ ਹੁਣ ਕਾਲਿਆ, ਹੁਣ ਤਸੱਲੀ ਹੈ ਤੈਨੂੰ ਸਾਡੇ ਤੇ?
ਜਾਂ ਚਾਹ ਦੇ।
ਚੱਲ ਆਪਾਂ ਗੱਡੀ 'ਚ ਬੈਠ, ਆਪਾਂ ਉੱਥੇ ਚੱਲ ਕੇ ਪੀਵਾਂਗੇ ਦੁੱਧ ਦੀ ਪੱਤੀ ਪਵਾ ਕੇ। ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਅਸੀਸਾਂ ਸਦਕਾ ਜਿਹੜੀ ਸੇਵਾ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ੀ ਆ, ਉਹਦੇ ਸਦਕਾ ਅਸੀਂ ਅੱਜ ਵੀਰ ਨੂੰ ਆਪਣੇ ਨਾਲ ਲੈ ਕੇ ਚੱਲੇ ਆ supneya da ghar, ਤੇ ਉੱਥੇ ਰਹਿ ਕੇ ਇਹ ਵੀਰਾ ਇੱਕ ਚੰਗਾ ਜੀਵਨ ਬਤੀਤ ਕਰੇ, ਉਹਦੇ ਲਈ ਵੀ ਅਰਦਾਸ ਕਰਿਓ। ਤੇ ਇਹ ਵੀਰ ਦਾ ਘਰ ਪਰਿਵਾਰ ਲੱਭ ਜਾਵੇ। ਕਾਲੇ ਹੋ ਖੜਾ ਵੀਰੇ, ਘਰ ਪਰਿਵਾਰ ਲੱਭ ਜਾਵੇ, ਉਹਦੇ ਲਈ ਵੀਡੀਓ ਨੂੰ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ। ਚੱਲ ਕਾਲਿਆ ਚਾਹ ਪੀਣਾਂਗੇ, ਉਹ ਗੱਡੀ 'ਚ ਬੈਠ ਤੂੰ।
ਕਾਲੇ ਗੱਡੀ 'ਚ।
ਬੋਲੇ ਸੋ ਨਿਹਾਲ। ਦੇਖੋ ਕਿਵੇਂ ਗਿੱਲੇ ਕੱਪੜੇ ਆ, ਪਿੱਛੋਂ ਸਾਰੇ ਕੱਪੜੇ ਗਿੱਲੇ ਆ ਵੀਰੇ ਦੇ, ਉਵੇਂ ਹੀ ਵਿੱਚੇ ਹੀ ਟਾਇਲਟ ਬਾਥਰੂਮ ਵਿੱਚ ਕੋਈ ਯਾਨੀ ਕਿ ਸੋਝੀ ਨਹੀਂ ਹੈਗੀ ਵੀਰ ਦੀ। ਬਸ
ਸੋ ਨਿਹਾਲ।
ਸਤਿ ਅਕਾਲ। ਬਸ ਇੱਕ
ਡਾਲਾ ਲਾ ਦਿਓ ਮਗਰੋਂ ਹਨਾ।
ਜਿਵੇਂ ਕਹਿ ਦਈਏ ਜੂਨ ਕੱਟ ਰਿਹਾ ਬਾਈ, ਕਈ ਸਾਲਾਂ ਤੋਂ ਸੜਕ ਤੇ ਰਹਿ ਰਿਹਾ।
ਨਹੀਂ ਨਹੀਂ,
ਇਸੇ ਤਰ੍ਹਾਂ ਹੀ ਸਾਡੇ ਨੇੜੇ ਤੇੜੇ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਇਦਾਂ ਦੇ ਬੰਦੇ ਰਹਿੰਦੇ ਆ। ਅਸੀਂ ਉਹਨਾਂ ਦੇ ਕੋਲ ਦੀ ਲੰਘੀ ਜਾਂਦੇ ਆ, ਕੋਈ ਉਹਨੂੰ 10 ਰੁਪਏ ਦੇ ਦਿੰਦਾ, ਕੋਈ ਕੇਲੇ ਦੇ ਗਿਆ ਖਾਣ ਨੂੰ, ਕੋਈ ਕੁਛ। ਪਰ ਬਾਈ ਅਸਲੀ ਮਦਦ ਆ ਜਿਹੜੀ ਤੁਹਾਡੀ ਜੇਬ ਦੇ ਵਿੱਚ ਸੋਸ਼ਲ ਮੀਡੀਆ ਹਰੇਕ ਦੇ, ਤੁਸੀਂ ਇਹ ਘੱਟੋ ਘੱਟ ਉਹਦੀ ਵੀਡੀਓ ਬਣਾ ਕੇ ਫੇਸਬੁੱਕ ਤੇ ਤਾਂ ਪਾਓ ਆਪਦੀ ਤੇ ਵੀ ਬਾਈ ਇਹ ਸਾਡੇ ਪਿੰਡ ਜਾਂ ਸਾਡੇ ਕਸਬੇ ਦੇ ਵਿੱਚ ਇਹ ਬੰਦਾ ਰਹਿੰਦਾ, ਇਸ ਵੀਰ ਨੂੰ ਜੇ ਕੋਈ ਪਹਿਚਾਣਦਾ ਤਾਂ ਸਾਨੂੰ ਦੱਸੋ, ਇਹ ਸਾਡੇ ਸ਼ਹਿਰ 'ਚ ਫਲਾਨੀ ਜਗ੍ਹਾ ਤੇ ਰਹਿੰਦਾ ਵਾ। ਹੋ ਸਕਦਾ ਤੁਹਾਡੀ ਵੀਡੀਓ ਕੋਈ ਦੇਖ ਲਵੇ, ਹੋ ਸਕਦਾ ਇਹ ਕਾਲਾ ਵੀਰਾ ਜਿਹੜਾ ਪਿਛਲੇ ਕਈ ਸਾਲਾਂ ਤੋਂ ਸੜਕਾਂ ਤੇ ਘੁੰਮਦਾ ਫਿਰਦਾ, ਇਹ ਆਪਣੇ ਘਰ ਚਲੇ ਜਾਂਦਾ, ਆਪਣੇ ਧੀਆਂ ਪੁੱਤਾਂ ਜਾਂ ਆਪਣੇ ਭੈਣ ਭਰਾਵਾਂ ਚਲੇ ਜਾਂਦਾ।
ਹੋ ਸਕਦਾ ਉਹ ਵਿਚਾਰੇ ਕਿੰਨਾ ਕੁ ਲੱਭਦੇ ਫਿਰਦੇ ਹੋਣ ਇਹਨੂੰ, ਕੀ ਪਤਾ ਕਿਵੇਂ ਪਟਿਆਲੇ ਤੋਂ ਇਹ ਜਗਰਾਉਂ ਆ ਪਹੁੰਚਿਆ। ਇਸ ਕਰਕੇ ਸਾਡੀ ਬੇਨਤੀ ਆ, ਆਪਣੀ ਆਪਣੀ ਜ਼ਿੰਮੇਵਾਰੀ ਨਿਭਾਈਏ ਆਪਾਂ ਸਾਰੇ। ਸਾਰਿਆਂ ਨੂੰ ਵੀ ਅਸੀਂ ਨਹੀਂ ਰੱਖ ਸਕਦੇ ਵੀ ਅਸੀਂ ਸਾਰਿਆਂ ਨੂੰ ਸਾਂਭ ਸਕਦੇ ਹਾਂ, ਸਾਡੀ ਵੀ ਇੰਨੀ ਔਕਾਤ ਨਹੀਂ, ਅਸੀਂ ਕੋਈ ਸਰਕਾਰ ਨਹੀਂ, ਅਸੀਂ ਕੋਈ ਸਿਸਟਮ ਨਹੀਂ ਹੈਗੇ। ਸਾਡੇ ਕੋਲੇ 500 ਤੋਂ ਪਲੱਸ ਮੈਂਬਰ ਰਹਿੰਦੇ ਆ, ਹੁਣ ਤੱਕ 3000 ਤੋਂ ਪਲੱਸ ਮੈਂਬਰ ਜਿਨ੍ਹਾਂ ਦੇ ਘਰ ਲੱਭ ਲਏ ਗਏ ਆ, ਆਪਣੇ ਆਪਣੇ ਘਰਾਂ ਚਲੇ ਗਏ ਕਾਲੇ ਵੀਰੇ ਵਰਗੇ ਬੰਦੇ। ਤੇ ਇਦਾਂ ਹੀ 300-350 ਦੇ ਕਰੀਬ ਮੈਂਬਰਾਂ ਦੀ ਡੈਥ ਵੀ ਹੋ ਚੁੱਕੀ ਆ। ਪਰ ਆਪਣਾ ਫਰਜ਼ ਪਛਾਣੀਏ ਆ। ਧੰਨਵਾਦੀ ਹਾਂ ਅਸੀਂ ਉਹਨਾਂ ਵੀਰਾਂ ਦੇ ਜਿਨ੍ਹਾਂ ਨੇ ਸਾਨੂੰ ਕਾਲੇ ਵੀਰੇ ਬਾਰੇ ਜਾਣੂ ਕਰਾਇਆ, ਸਾਨੂੰ ਵੀਡੀਓ ਭੇਜੀਆਂ। ਪਿਛਲੇ ਸਮੇਂ 'ਚ ਕਈ ਵਾਰ ਆਈਆਂ ਇਹਦੀਆਂ ਵੀਰੇ ਦੀਆਂ ਵੀਡੀਓ ਸਾਨੂੰ, ਪਰ ਅਸੀਂ ਕਹਿੰਦੇ ਬਿਨ ਭਾਗਾਂ ਸੇਵਾ ਨਹੀਂ ਮਿਲਦੀ, ਵੀਰੇ ਨੂੰ ਲਿਜਾ ਨਹੀਂ ਸਕੇ ਕਿਉਂਕਿ ਅਣਜਲ ਸੀ। ਉਹ ਅਣਜਲ ਅੱਜ ਬਣਿਆ ਵੀਰੇ ਦਾ ਤੇ ਅੱਜ ਅਸੀਂ ਇੱਥੇ ਲੈਣ ਪਹੁੰਚੇ ਹਾਂ। ਤੇ ਧੰਨਵਾਦ ਸਾਰੇ ਵੀਰਾਂ ਦਾ। ਸਾਡੀ ਟੀਮ ਦੇ ਮੈਂਬਰ ਖੜੇ ਨੇ, ਸਚਿਨ ਹੁਣੀ ਖੜੇ ਨੇ, ਰਵਿੰਦਰ ਵੀਰਾ ਖੜਾ, ਜਸਵੰਤ ਖੜਾ ਵੀਰ ਸਾਡਾ ਮਾਲਵਾ ਬਿਲਡਰਜ਼ ਵਾਲਾ, ਤੇ ਹੋਰ ਵੀਰੇ ਸਾਡੇ ਸਾਰੇ ਜਗਰਾਉਂ ਤੋਂ, ਛੋਟਾ ਭਰਾ ਸਾਡਾ, ਯਾਨੀ ਕਿ ਇਹਨਾਂ ਸਾਰੇ ਬਾਈਆਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਪੋਰਟ ਕੀਤਾ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਵੀਰ ਦਾ ਘਰ ਪਰਿਵਾਰ ਲੱਭ ਜੇ।
ਅਸੀਂ ਸੇਵਾ ਦੇ ਧੰਨਵਾਦੀ ਹਾਂ ਜੀ, ਬਹੁਤ ਬਹੁਤ ਤੁਹਾਡੇ ਧੰਨਵਾਦੀ ਹਾਂ ਜੀ।
waheguru ਜੀ ਕਾ ਖਾਲਸਾ, ਸ਼ੁਕਰੀਆ ਬਾਈ।